ਸਤਿ ਸ੍ਰੀ ਅਕਾਲ ਜੀ। ਵੀਡੀਓ ਵੇਖ ਰੱਖੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਆ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਪੰਜਾਬ ਤੋਂ ਜੰਮੂ ਕਸ਼ਮੀਰ ਆਉਣ ਜਾਣ ਵਾਲੇ ਰਾਹ ਬੰਦ, ਲੋਕ ਪਰੇਸ਼ਾਨ, ਭੁੱਲ ਕੇ ਨਾ ਫੜੋ ਇਹ ਰਸਤਾ। ਲਗਾਤਾਰ ਹੋ ਰਹੀ ਮੂਸਲਾਧਾਰ ਮੀਂਹ ਕਾਰਨ ਬੀਤੀ ਰਾਤ ਰਣਜੀਤ ਸਾਗਰ ਡੈਮ ਪ੍ਰੋਜੈਕਟ ਦੇ ਰੋਡ ਤੇ ਸਥਿਤ ਪੈਸਕੋ ਸੁਰੱਖਿਆ ਚੈੱਕ ਪੋਸਟ ਨੰਬਰ 6 ਤੋਂ ਲੈ ਕੇ ਪਾਵਰ ਹਾਊਸ ਅਤੇ ਜੰਮੂ ਕਸ਼ਮੀਰ ਦੇ ਬਸੋਹਲੀ, ਬਸੰਤਪੁਰ ਅਤੇ ਥੀਨ ਪਿੰਡਾਂ ਨੂੰ ਜੋੜਨ ਵਾਲੀ ਸੜਕ ਤੇ ਭਾਰੀ ਭੂਸਖਲਨ ਹੋਇਆ ਹੈ, ਜਿਸ ਕਾਰਨ ਰਾਹ ਖਰਾਬ ਹੋ ਗਿਆ ਹੈ। ਇਸ ਨਾਲ ਸਿਰਫ ਆਮ ਰਾਹਗੀਰ ਹੀ ਨਹੀਂ, ਸਗੋਂ ਜੰਮੂ ਕਸ਼ਮੀਰ ਆਉਣ ਜਾਣ ਵਾਲੀਆਂ ਡਿਫੈਂਸ ਦੀਆਂ ਗੱਡੀਆਂ ਦੀ ਆਵਾਜਾਈ ਵੀ ਪ੍ਰਭਾਵਿਤ ਹੋਈ ਹੈ। ਇਸ ਰੋਡ ਨੂੰ ਖੁਲ੍ਹਵਾਉਣ ਲਈ ਡੈਮ ਪ੍ਰਸ਼ਾਸਨ ਵੱਲੋਂ ਰੈਸਕਿਊ ਆਪਰੇਸ਼ਨ ਸ਼ੁਰੂ ਕਰ ਦਿੱਤਾ ਗਿਆ ਹੈ, ਪਰ ਰੋਡ ਤੇ ਡਿੱਗੀਆਂ ਵੱਡੀਆਂ ਵੱਡੀਆਂ ਚਟਾਨਾਂ ਨੂੰ ਹਟਾਉਣਾ ਬਹੁਤ ਹੀ ਔਖਾ ਕੰਮ ਹੈ। ਇਸ ਸੰਬੰਧੀ ਬਾਅਦ ਪ੍ਰੋਜੈਕਟ ਤੇ ਮਕੈਨੀਕਲ ਡਿਵੀਜ਼ਨ ਦੇ ਐਸਡੀਓ ਗੁਰਮੁਖ ਸਿੰਘ ਨੇ ਦੱਸਿਆ ਕਿ ਉੱਚ ਅਧਿਕਾਰੀਆਂ ਦੇ ਹੁਕਮਾਂ ਅਧੀਨ ਮਸ਼ੀਨਾਂ ਅਤੇ ਕਰਮਚਾਰੀਆਂ ਦੀ ਮਦਦ ਨਾਲ ਰੋਡ ਦਾ ਕੁਝ ਹਿੱਸਾ ਗੱਡੀਆਂ ਦੀ ਆਵਾਜਾਈ ਲਈ ਖੁਲ੍ਹਵਾ ਦਿੱਤਾ ਹੈ, ਪਰ ਰੋਡ ਤੇ ਡਿੱਗੀਆਂ ਵੱਡੀਆਂ ਚਟਾਨਾਂ ਨੂੰ ਹਟਾਉਣ ਵਿੱਚ ਕਾਫੀ ਸਮਾਂ ਲੱਗ ਸਕਦਾ ਹੈ। ਉਹਨਾਂ ਨੇ ਕਿਹਾ ਕਿ ਆਪਣੀ ਸਰਵਿਸ ਦੌਰਾਨ ਉਹਨਾਂ ਨੇ ਕਦੇ ਵੀ ਇੰਨੀ ਵੱਡੀ ਲੈਂਡ ਸਲਾਈਡਿੰਗ ਨਹੀਂ ਦੇਖੀ, ਕਿਉਂਕਿ ਜੋ ਪੱਥਰ ਪਹਾੜੀ ਤੋਂ ਰੋਡ ਉੱਤੇ ਡਿੱਗੇ ਹਨ, ਉਹ ਸੈਂਕੜਿਆਂ ਟਨ ਭਾਰ ਵਾਲੇ ਹਨ। ਇਸ ਲਈ ਉਹਨਾਂ ਨੂੰ ਹਟਾਉਣ ਵਿੱਚ ਥੋੜ੍ਹਾ ਸਮਾਂ ਲੱਗੇਗਾ। ਜ਼ਿਕਰਯੋਗ ਹੈ ਕਿ ਪਿਛਲੇ ਦਿਨੀਂ ਹੋਈ ਮੀਂਹ ਕਾਰਨ ਸ਼ਾਹਪੁਰ ਕੰਡੀ ਤੋਂ ਡੈਮ ਸਾਈਡ ਧਾਰ ਦਨੇਰਾ ਨੂੰ ਜਾਣ ਵਾਲੇ ਪ੍ਰੋਜੈਕਟ ਰੋਡ ਤੇ ਵਿਊ ਪੁਆਇੰਟ ਦੇ ਕੋਲ ਭਾਰੀ ਲੈਂਡ ਸਲਾਈਡ ਹੋਈ ਹੈ ਅਤੇ ਪਹਾੜੀ ਤੋਂ ਸੈਂਕੜਿਆਂ ਟਨ ਭਾਰ ਵਾਲੇ ਪੱਥਰ ਡਿੱਗਣ ਕਾਰਨ ਰੋਡ ਪੂਰੀ ਤਰ੍ਹਾਂ ਬੰਦ ਹੋ ਗਿਆ ਸੀ। ਹਾਲਾਂਕਿ ਅਧਿਕਾਰੀਆਂ ਨੇ ਮਸ਼ੀਨਾਂ ਅਤੇ ਕਰਮਚਾਰੀਆਂ ਦੀ ਮਦਦ ਨਾਲ ਭਾਰੀ ਮਿਹਨਤ ਕਰਕੇ ਇਹਨਾਂ ਚਟਾਨਾਂ ਨੂੰ ਹਟਾ ਕੇ ਰੋਡ ਸਾਫ਼ ਕਰਵਾਇਆ ਸੀ। ਖਬਰ ਨੂੰ ਅੰਤ ਤੱਕ ਦੇਖਣ ਲਈ।